ਜੀ ਸਰ ਥਾਣਾ ਧਰਮਕੋਟ ਦੇ ਵਿੱਚ ਕੋਟ ਮੁਹੰਮਦ ਖਾਨ ਪਿੰਡ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਜਿਸ ਵਿੱਚ ਕੁਝ ਵਿਅਕਤੀਆਂ ਵੱਲੋਂ ਆਪਸ ਵਿੱਚ ਲੜਾਈ ਕੀਤੀ ਗਈ ਸੀ ਉਸ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ ਉਸ ਤੋਂ ਬਾਅਦ ਤੁਰੰਤ ਐਫਆਰ ਦਰਜ ਕਰਦੇ ਹਾਂ ਐਫਆਰ 75/25 ਅੰਡਰ ਸੈਕਸ਼ਨ 109 3 ਜਿਮਨ 5 ਤੇ 2527 5458 ਆਰ ਮੈਕਟ ਦੇ ਤਹਿਤ ਐਫਆਰ ਦਰਜ ਕੀਤੀ ਗਈ ਉਸ ਦੇ ਵਿੱਚ ਬਾਈ ਨੇਮ ਚਾਰ ਦੋਸ਼ੀਆਂ ਦੇ ਐਫਆਰ ਦਰਜ ਕੀਤੀ ਜਿਸ ਵਿੱਚ ਰਾਜਵਿੰਦਰ ਰਾਜੂ ਕਰਮਜੀਤ ਕੁਲਵਿੰਦਰ ਸਿੰਘ ਤੇ ਜਗਮੀਤ ਇਸ ਤੋਂ ਬਾਅਦ ਸਾਡੀਆਂ ਟੀਮਾਂ ਬਣਾ ਕੇ ਜਦੋਂ ਇਹਨਾਂ ਦੇ ਅਸੀਂ ਰੇਡ ਕੀਤੇਗੇ ਤੇ ਇਸ ਦੇ ਵਿੱਚ ਇੱਕ ਦੋਸ਼ੀ ਕੁਲਵਿੰਦਰ ਸਿੰਘ ਕਿੰਦਰ ਨੂੰ ਅਸੀਂ ਗ੍ਰਿਫਤਾਰ ਕੀਤਾ ਬਾਕੀ ਦੋਸ਼ੀਆਂ ਦੀ ਜਿਹੜੀ ਭਾਲ ਜਾਰੀ ਹੈ ਇਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਊਗਾ ਅਕੀਨਾ ਕੋਟ ਗੁਰਸੇਵਕ ਸਿੰਘ ਜੀ ਦੂਜੇ ਕਿਹਨੇ ਬੰਦੇ ਪਿੰਡ ਮੇਰੇ ਕੋਟਪੰਮ ਦਿਖਾਏ ਤੇ ਇਹ ਜੁੜੀਆਂ ਨੂੰ ਕੀ ਗੱਲ ਹੋਈ ਹੈ ਕਿਸੇ ਇਤਿਹਾਸਪਨ ਦਾ ਹੋ ਰਿਹਾ ਹੈ ਇਹ ਭਾਈ ਪਿੰਡ ਦੇ ਵਿੱਚ ਲੜਾਈ ਹੋਈ ਸੀ ਮੁੰਡਿਆਂ ਨਾਲ ਛੋਟਾ ਛੋਟੀ ਜਿਹੀ ਗੱਲ ਹੋਈ ਤਕਰਾਰ ਹੋਈ ਸੀ ਤੇ ਉਹਨਾਂ ਨੇ ਨਜਾਇਜ਼ ਅਸਲੇ ਨਾਲ ਫਾਇਰਿੰਗ ਕੀਤੀ ਜੀ ਮਾਰਿਆ ਮੇਰੇ ਸੀਗਾ ਫਾਇਰ ਜੀ ਪਰ ਉਹਨਾਂ ਦਾ ਨਿਸ਼ਾਨਾ ਨਹੀਂ ਸਹੀ ਲੱਗਾ ਤੇ ਮੇਰੇ ਸਿਸਟਰ ਦੇ ਲਾਤੇ ਲੱਗੇ ਕਿਉਂ ਮੁੰਡਿਆਂ ਫੜ ਰਹੇ ਹੋ ਉਹ ਮਤਲਬ ਕਿ ਮੋੜ ਦੇ ਉੱਤੇ ਹੀ ਸਾਡਾ ਘਰ ਆ ਜੀ ਰੋਡ ਦੇ ਉੱਪਰ ਉੱਥੇ ਖੜਦੇ ਆ ਮੁੰਡੇ ਕਾਫੀ ਜ਼ਿਆਦਾ ਖੁੱਲੜਬਾਜੀ ਕਰਦੇ ਆ ਉਥੇ ਸਾਡੇ ਉਥੇ ਘਰ ਨੇ ਕੁੜੀਆਂ-ਬੁੜੀਆਂ ਨੇ ਲੰਗਣਾ ਹੁੰਦਾ ਸੀ ਉਹਨਾਂ ਨੂੰ 2-4 ਵਾਰ ਰੋਕਿਆ ਜੀ 2-4 ਵਾਰ ਰੋਕਿਆ ਉਹਨਾਂ ਨੂੰ ਤੇ ਉਹ ਰੁਕਦੇ ਨਹੀਂ ਗਈ ਉਹ ਮਤਲਬ ਕਿ ਜੇ ਉਹਨਾਂ ਨੂੰ ਕਹੀਦਾ ਤਾਂ ਉਹ ਧਮਕੀਆਂ ਦੇਣ ਲੱਗ ਜਾਂਦੇ ਇਹ ਕੋਲ ਤੁਸੀਂ ਕੀ ਕੰਮ ਕਰਦੇ ਹੋ ਮੈਂ ਕਲੀਨਿਕ ਤੇ ਲੱਗਾ ਹਾਂ ਜੀ ਡਿਸਪੈਂਸਰ ਹਾਂਜੀ ਮੰਗ ਇਹੇ ਹੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਜਿਹੜੀ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਰਿਪੋਰਟ ਦਰਜ ਕਰਾ ਦੇ ਮੈਂ ਹਾਂਜੀ ਰਿਪੋਰਟ ਦਰਜ ਹੋਈ ਆ ਜੀ ਬਾਕੀ ਹਜੇ ਸਾਨੂੰ ਇਹ ਨਹੀਂ ਕਲੀਅਰ ਹੋਇਆ ਵੀ ਉਹਨਾਂ ਦੇ ਧਾਰਾ ਕਿਹੜੀ ਲੱਗੀ ਹੈ ਬਿਆਨ ਲੈ ਕੇ ਬਿਆਨ ਲੈ ਕੇ ਸੀ ਕੱਲ ਜੀ ਮਾਮਲਾ ਕਿਸ ਬਗ ਮਾਮਲਾ ਆਪਣਾ ਹੀ ਧਰਮਕੋਟ ਥਾਣੇ ਦਾ ਕਿੰਨੇ ਜਣੇ ਸੀ ਉਹ ਮੁੰਡੇ ਕਾਫੀ ਜ਼ਿਆਦਾ ਸੀਗੇ 12 13 ਜਣੇ ਸੀ ਪਰ ਚਾਰ ਮੁੰਡਿਆਂ ਦੇ ਨਾਮ ਆਪਾਂ ਜਾਣਦੇ ਬਾਕੀ ਅਣਪਛਾਤੇ ਬੰਦੇ ਸੀਗੇ ਜਿਹੜੇ ਕਿ ਮਤਲਬ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਸੀ ਤੇ ਹਿਾਰ ਵੀ ਸੋਨਾਂ ਹਾਂਜੀ ਹਿਾਰ ਨਾਲ ਹੀ ਫਾਇਰਿੰਗ ਕੀਤੀ ਹੈ ਜੀ ਉਹਨਾਂ ਨੇ ਫਾਇਰ ਇੱਕ ਹੀ ਕੀਤਾ ਜੀ ਦੂਜਾ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹ ਤਾਂ ਹੋਲ ਨਹੀਂ ਨਿਕਲਿਆ ਉਹ ਤਾਂ ਹੋਲ ਲੜ ਗਿਆ ਸੀਗਾ ਉਹਨੇ ਟਾਈਮ ਨੂੰ ਉਹਨਾਂ ਦੇ ਨਾਲ ਦਿਆਂ ਨੇ ਫੜ ਲਿਆ ਜੀ ਹਾਂਜੀ ਉਹਨਾਂ ਦਾ ਨਾਮ ਹੈ ਜਿਹਨੇ ਫਾਇਰਿੰਗ ਕੀਤੀ ਉਹਨਾਂ ਰਾਜਵਿੰਦਰ ਸਿੰਘ ਹੈ ਪਿੰਡ ਚ ਉਹਨੂੰ ਰਾਜੂ ਕਹਿੰਦੇ ਨੇ ਉਹਨਾਂ ਦੇ ਪਿਤਾ ਦਾ ਨਾਮ ਨਛੱਤਰ ਸਿੰਘ ਹੈ ਜੀ ਕਿਹੜਾ ਥੋੜਾ ਵਰਖਾ ਵਕਤ ਕਿਵੇਂ ਵਰਤੋ 18 ਸਾਲ ਸਰ ਤੇ ਤੁਹਾਡ ਕੀ ਹੋਇਆ 75 ਦਾਖਲ ਹੋਏ ਹਸਪਤਾਲ ਇਸ ਲਈ ਦਾਖਲ ਹੋਏ ਮੇਰੇ ਫੈਰ ਹੋ ਲੱਗਾ ਹੋਇਆ ਵਾ ਤੇ ਮੇਰੇ ਵੀਰੇ ਦੇ ਨਾਲ ਲੜਾਈ ਹੋਈ ਸੀ ਕਿ ਗੁਰਸੇਵਕ ਮੇਰਾ ਵੀਰਾ ਵਾ ਤੇ ਉਹਦੇ ਨਾਲ ਮੁੰਡੇ ਲੜੇ ਆ ਉਹ ਬੈਸਵਾਜੀ ਹੋਈ ਉਹਨਾਂ ਦੀ ਮੋੜ ਤੇ ਕਿਉਂਕਿ ਉਹ ਬੈਸਵਾਜੀ ਤਾਂ ਹੋਈ ਆ ਮੋੜ ਤੇ ਖੜਦੇ ਸੀ ਆ ਕੇ ਤੇ ਵੀਰਾ ਉਹਨਾਂ ਨੂੰ ਰੋਕਦਾ ਸੀਗਾ ਕਾਫੀ ਵਾਰੀ ਉਹਨਾਂ ਨੂੰ ਕਿਹਾ ਨਹੀਂ ਰੁਕੇ ਤੇ ਪਰਸੋ ਦੀ ਰਾਤ ਫੇਰ ਉਹਨਾਂ ਨਾਲ ਬੈਸਵਾਜੀ ਹੋਈ ਆ ਤੇ ਉਹ ਵੀਰੇ ਨੂੰ ਜਦੋਂ ਮਾਰਨ ਲੱਗੇ ਤੇ ਵੀਰਾ ਭੱਜ ਗਿਆ ਉਹਨਾਂ ਨੇ ਬੂਹਾ ਖੜਕਾਇਆ ਸੀ ਸਾਰੀ ਫੈਮਿਲੀ ਵਾਰ ਆਏ ਤੇ ਜਦੋਂ ਨੇ ਰਾਜਵਿੰਦਰ ਸਿੰਘ ਉਰਫ ਰਾਜੂ ਨੇ ਫਾਇਰਿੰਗ ਕੀਤੀ ਆ ਅਸੀਂ ਵੀਰੇ ਨੂੰ ਖੇਚ ਲੈ ਤੇ ਉਹ ਮੈਂ ਬੂਏ 'ਚ ਖੜੀ ਸੀ ਉਹ ਮੇਰੇ ਆਕੇ ਲੱਤ ਤੇ ਫਾਇਰ ਲੱਗ ਗਿਆ ਕਿੰਨੇ ਜਣੇ ਸਨ ਉਹ ਸਿਰ 10 12 ਜਣੇ ਸੀਗੇ ਉਹਨੇ ਫਾਇਰ ਕਿਤੋਂ ਉਹਨਾਂ ਨੇ ਇੱਕ ਫਾਇਰ ਕੀਤਾ ਇੱਕ ਫਾਇਰ ਕੀਤਾ ਹਾਂਜੀ ਕਿਰਨਜਸ ਕੀ ਸੀ ਕਿ ਲੜਾਈ ਕਿਸ ਗੱਲ ਦੀ ਸੀ ਲੜਾਈ ਇਸ ਗੱਲ ਦੀ ਸੀ ਕਿ ਉਹ ਮੋੜ ਤੇ ਖੜਦੇ ਸੀ ਆਕੇ ਮੋੜ ਤੇ ਖੜਦੇ ਸੀ ਹਾਂਜੀ ਤੇ ਤੁਸੀਂ ਰੋਕਦੇ ਸੀ ਜਾਂ ਉਹ ਹਾਂਜੀ ਵੀਰੇ ਹੁਣੀ ਹਮੇਸ਼ਾ ਉਹਨਾਂ ਨੂੰ ਰੋਕਦੇ ਸੀਗੇ ਪੁਲਿਸ ਰਿਪੋਰਟ ਕਰਾਈ ਤੁਸੀਂ ਪੁਲਿਸ ਰਿਪੋਰਟ ਕਰਾਤੀ ਹੈ ਪੁਲਿਸ ਹਾਂਜੀ ਹਾਂਜੀ ਬਿਆਨ ਉਹ ਤੁਹਾਡਾ ਹਾਂਜੀ ਹੋ ਗਏ ਬਿਆਨ ਪਹਿਲਾਂ ਵੀ ਤੁਹਾਡਾ ਬੁੜਾਈ ਕਰਦਾ ਸੀ ਉਹ ਨਾਲ ਪਹਿਲਾਂ ਤਾਂ ਹੁੰਦਾ ਸੀ ਪਰ ਇੰਨਾ ਨਹੀਂ ਹੁੰਦਾ ਸੀ ਉਹਨਾਂ ਨੂੰ ਗੱਲਾਂ ਗੱਲਾਂ ਚ ਹੀ ਕਹਿ ਦਿੰਦੇ ਸੀਗੇ ਤੁਸੀਂ ਇਦਾਂ ਨਾ ਕਰੋ ਕੀ ਕਰਦੇ ਕਿੱਥੇ ਕਰਦੇ ਉੱਥੇ ਕੀ ਕਰਦੇ ਕਿੱਥੇ ਉੱਥੇ ਉਹ ਗਾਲੀ ਗਲੋਚ ਹੁੰਦੇ ਸੀਗੇ ਸਰ ਤੇ ਚੰਗਾ ਨਹੀਂ ਲੱਗਦਾ ਕੁੜੀਆਂ ਨੇ ਤਾਂ ਅੰਦਰ ਬਾਹਰ ਜਾਣਾ ਹੀ ਹੁੰਦਾ ਵਾ ਤੇਜ਼ ਕਰਕੇ ਵੀਰੇ ਹੁਣੀ ਰੋਕਦੇ ਹੁੰਦੇ ਸੀ ਮੇਰਾ ਵੀਰਾ ਕੀ ਕੰਮ ਕਰਦਾ ਮੇਰਾ ਵੀਰਾ ਮੈਡੀਕਲ ਮੈਡੀਕਲ ਆ ਤੇ ਡਾਕਟਰ ਦੀ ਲਾਈਨ 'ਚ ਆ ਮੈਡੀਕਲ ਦਾ ਕੰਮ ਕਰਦਾ ਹਾਂਜੀ ਸ਼ਾਪ ਆ ਉਹਦਾ ਕੀ ਕੰਮ ਕਰਦਾ ਪੇਂਟ ਚੀ ਉਹ ਨਾਲੇ ਨਾਲ ਕਰਕੇ ਵੀ ਸੀਗਾ ਰੋਣਾ ਤੋਂ ਨਹੀਂ ਇਦਾਂ ਦੀ ਤਾਂ ਕੋਈ ਗੱਲ